ਨੇ ਵੀ ਸਾਡੇ ਅੱਜ ਸਤਿਕਾਰਯੋਗ ਪੱਤਰਕਾਰ ਸਾਹਿਬਾਨ ਆਇਆ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਅੱਜ ਪ੍ਰੈਸ ਕਾਨਫਰੰਸ ਦੇ ਵਿੱਚ ਮੇਰੇ ਨਾਲ ਚੇਅਰਮੈਨ ਸਾਹਿਬ ਉਪਾ ਸਿੰਘ ਰਾਣੋ ਜੀ ਚੇਅਰਮੈਨ ਕਰਨ ਸਿੰਘ ਜਵੜਾ ਜੀ ਸਾਡੇ ਕਾਉਂਸਲਰ ਸਾਹਿਬ ਭਦਰ ਸਿੰਘ ਜੀ ਤੁਹਾਡੇ ਨਾਲ ਨੇ ਅੱਜ ਮੇਰੀ ਪ੍ਰੈਸ ਕਾਨਫਰੰਸ ਜੋ ਬੜਾ ਇੰਪੋਰਟੈਂਟ ਵਿਸ਼ੇ ਤੇ ਸੀ ਕਰ ਰਹੀ ਹੈ ਤੁਸੀਂ ਸਾਰਿਆਂ ਨੇ ਦੇਖਿਆ ਹੁਣ ਕਿ ਪਿੱਛੇ ਕਾਂਗਰਸ ਦੀ ਸਰਕਾਰ ਸੀ ਉਸ ਤੋਂ ਵੱਧ ਅਕਾਲੀ ਦਲ ਦੀ ਸਰਕਾਰ ਸੀ ਸਾਡੇ ਹਲਕੇ ਦੀਆਂ ਸਾਰੀਆਂ ਹੀ ਸੜਕਾਂ ਦਾ ਬੁਰਾ ਹਾਲ ਸੀ ਕੋਈ ਵੀ ਬੰਦਾ ਤੁਹਾਡੇ ਜੋ ਪੱਤਰਕਾਰ ਵੀਰ ਇੱਕ ਵੀ ਸੜਕ ਨਹੀਂ ਗਿਣਾ ਸਕਦਾ ਕਿ ਫੁਲਾਨੀ ਸੜਕ ਕਾਂਗਰਸ ਦੇ ਰਾਜ ਵੇਲੇ ਬਣਾਈ ਔਰ ਦੋਨਾਂ ਦੇ ਰਾਜਾਂ ਦੇ ਵਿੱਚ ਲੋਕਾਂ ਨੇ ਬਹੁਤ ਦੁੱਖ ਭੋਗਿਆ ਚਾਹੇ ਅਸੀਂ ਇੱਥੋਂ ਮਲੋਤ ਨੂੰ ਜਾਣਾ ਹੋਵੇ ਬੜੀ ਟੁੱਟੀ ਹੋਈ ਸੜਕ ਸੀ ਸੜਕ ਦਾ ਬੁਰਾ ਹਾਲ ਸੀ ਦੇਜ਼ੀਆ ਤੁਰੋੜਾ ਸਾਹਿਬ ਨੂੰ ਜਾਣਾ ਹੋਵੇ ਬਹੁਤ ਬੁਰਾ ਹਾਲ ਸੀ ਅਸੀਂ ਵੀਜੇ ਨੂੰ ਜਾਣਾ ਹੋਵੇ ਬਹੁਤ ਬੁਰਾ ਹਾਲ ਸੀ ਸੜਕਾਂ ਦਾ ਬਹੁਤ ਬੁਰਾ ਹਾਲ ਸੀ ਜਾਨੀ ਕਿ ਇਹਨਾਂ ਨੇ ਆਪਣੇ ਕਾਰਜਕਾਲ ਦੌਰਾਨ 10 5 10 ਸਾਲਾਂ ਨਿਕਾਲੀਆਂ ਨੇ 5 ਸਾਲ ਕਾਂਗਰਸ ਨੇ ਸਾਡੇ ਹਲਕੇ ਦੇ ਲੋਕਾਂ ਦੇ ਨਾਲ ਇੱਕ ਦੁਸ਼ਮਣੀ ਗੱਡੀ ਪਤਾ ਨਹੀਂ ਉਹ ਦੁਸ਼ਮਣੀ ਇਹਨਾਂ ਨੇ ਕਿਉਂ ਗੱਡੀ ਕਿਉਂ ਸਾਡੇ ਹਲਕੇ ਦੇ ਲੋਕਾਂ ਨੇ ਜਿਨ੍ਹਾਂ ਨੇ ਜਿਨ੍ਹਾਂ ਨੇ ਇਹਨਾਂ ਨੂੰ ਵੋਟਾਂ ਪਾ ਕੇ ਜਿਤਾਇਆ ਸੀ ਇਨਾਂ ਦੀ ਡਿਊਟੀ ਬਣਦੀ ਸੀ ਜ਼ਿੰਮੇਵਾਰੀ ਬਣਦੀ ਸੀ ਕਿ ਉਹਨਾਂ ਦੀ ਸੇਵਾ ਕਰਨੀ ਪਰ ਇਹਨਾਂ ਨੇ ਸੇਵਾ ਲੋਕਾਂ ਦੀ ਨਹੀਂ ਕੀਤੀ ਹਾਂ ਆਪਣੀ ਬਥੇਰੀ ਸੇਵਾ ਕਰਨ ਲਈ ਉਹ ਤੁਸੀਂ ਸਾਰੇ ਜਾਣੇ ਦਗ ਜਾਣ ਜਾਹਰ ਹਰ ਚੀਜ਼ ਇੱਕ ਇੱਕ ਚੀਜ਼ ਤੁਹਾਡੇ ਸਾਰਿਆਂ ਦੇ ਸਾਹਮਣੇ ਆ ਔਰ ਤੁਸੀਂ ਇਹ ਦੇਖੋ ਕਿ ਲੋਕ ਇਸ ਕਾ ਨੂੰ ਐਡਮਿਟ ਕਰਦੇ ਆ ਕਿ ਜੇ ਕਾਂਗਰਸ ਨੂੰ ਵੋਟ ਪਾਉਣੀ ਆ ਤਾਂ ਇਹਦਾ ਮਤਲਬ ਅਸੀਂ ਟੁੱਟੀਆਂ ਸੜਕਾਂ ਦੇ ਉੱਤੋਂ ਦੀ ਲੰਘਣਾ ਜੇ ਕਾਲੀਦਾਰ ਨੂੰ ਵੋਟ ਪਾਉਣੀ ਆ ਤਾਂ ਇਹਦਾ ਮਤਲਬ ਅਸੀਂ ਆਪਣੇ ਆਪ ਨੂੰ ਫੇਰ ਉਸੇ ਨਰਕ ਤੇ ਵਿੱਚ ਸਿੱਟਣਾ ਤੇ ਇਸ ਲਈ ਇਹਨਾਂ ਦੋਹਾਂ ਦੇ ਸਰਕਾਰਾਂ ਦੇ ਦੌਰਾਨ ਸਾਡੀਆਂ ਜਿਹੜੀਆਂ ਸੜਕਾਂ ਨੇ ਚਾਹੇ ਉਹ ਲਿੰਕ ਸੜਕਾਂ ਹੋਣ ਚਾਹੇ 메ਨ ਸੜਕਾਂ ਹੋਣ ਚਾਹੇ ਸਾਡੇ ਪੁਲ ਹੋਣ ਇਹਨਾਂ ਦਾ ਇਹਨਾਂ ਨੇ ਬਿਲਕੁਲ ਵੀ ਕੰਮ ਨਹੀਂ ਕੀਤਾ ਤੁਸੀਂ ਇਹ ਦੇਖੋ ਕਿ ਰਾਣਾ ਸਾਹਿਬ ਵਾਲੇ ਸੰਤ ਮਹਾਂਪੁਰਖ ਮੈਂ ਉਦਣ ਗਿਆ ਸਟੇਜ ਦੇ ਉੱਤੇ ਉਹਨਾਂ ਨੇ ਸਪੈਸ਼ਲ ਗੱਲ ਕੀਤੀ ਕਿ ਜਦੋਂ ਵੀ ਆਉਂਦੇ ਸੀ ਜੇ ਅਸੀਂ ਪਹਿਲਾਂ ਅਟਵਾਲ ਆਉਂਦਾ ਸੀ ਤਾਂ ਅਟਵਾਲ ਨਾਲ ਗੱਲ ਕਰਦੇ ਸੀ ਕਿ ਭਾਈ ਸੜਕ ਬਣਾ ਦਿਓ ਭਾਈ ਪੁਲ ਬਣਾ ਦਿਓ ਕਹਿੰਦੇ ਫਿਰ ਲੱਖਾ ਆਇਆ ਲੱਖੇ ਨੂੰ ਵੀ ਪੰਜ ਸਾਲ ਕਹਿੰਦੇ ਰਹੇ ਕਿ ਭਾਈ ਸੜਕ ਬਣਾ ਦਿਓ ਭਾਈ ਪੁਲ ਬਣਾ ਦਿਓ ਪਰ ਇਹਨਾਂ ਦੇ ਕੰਨ ਤੇ ਜੂ ਨਹੀਂ ਸਰਕੇ ਜੇ ਐਡੇ ਮਹਾਨ ਜਿਹੜਾ ਸਾਡੇ ਇਲਾਕੇ ਦੀ ਇੱਕ ਧਾਰਮਿਕ ਸੰਸਥਾ ਜੀ ਉਹਨੂੰ ਜਾਣ ਦੇ ਲਈ ਵੀ ਰਸਤਾ ਚੰਗਾ ਨਹੀਂ ਹੈ ਤੇ ਫਿਰ ਲੋਕ ਕੀ ਕਰਨਗੇ ਸੋ ਇਸ ਲਈ ਜਦੋਂ ਦੀ ਆਮ ਲੋਕਾਂ ਨੇ ਆਪਣੀ ਸਰਕਾਰ ਬਣਾਈ ਆ ਲੋਕਾਂ ਨੇ ਆਪਣੇ ਆਪ ਨੂੰ ਵੋਟਾਂ ਪਾਈਆਂ ਨੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਬਣੇ ਨੇ ਉਸੇ ਦਿਨ ਤੋਂ ਹੀ ਸਾਡੇ ਹਲਕੇ ਦੇ ਵਿੱਚ ਸਭ ਤੋਂ ਪਹਿਲਾਂ ਤਾਂ ਜੋ ਮੇਨ ਸੜਕਾਂ ਸੀ ਜੋ ਵੱਡੀਆਂ ਸੜਕਾਂ ਸੀ ਜਿਹੜੀਆਂ ਕਿ ਦੂਜੇ ਸ਼ਹਿਰਾਂ ਦੇ ਨਾਲ ਜੋੜਦੀਆਂ ਸੀ ਭਾਵੇਂ ਖੰਨੇ ਦੇ ਨਾਲ ਜੋੜਦੀ ਸੀ ਭਾਵੇਂ ਮਲੇਰਕੋਟਲੇ ਦੇ ਨਾਲ ਜੋੜਦੀ ਸੀ ਜੋ ਮੇਨ ਵੱਡੀਆਂ ਸੜਕਾਂ ਸੀ ਸਭ ਤੋਂ ਪਹਿਲਾਂ ਤਾਂ ਉਹਨਾਂ ਦੀ ਕਾਇਆਕਲਪ ਕੀਤੀ ਗਈ ਉਹਨਾਂ ਨੂੰ ਬਣਾਇਆ ਗਿਆ ਤੁਹਾਡੇ ਸਭ ਦੇ ਸਾਹਮਣੇ ਆ ਫਿਰ ਸਾਡਾ ਸਭ ਤੋਂ ਮੁਕੱਦਸ ਸਥਾਨ ਜਿਹੜਾ ਮੈਂ ਗੱਲ ਕੀਤਾ ਰਾੜਾ ਸਾਹਿਬ ਉਸ ਨੂੰ ਜੋੜਦੀ ਸੜਕ ਬਣਾਈ ਗਈ ਉੱਥੇ ਹੁਣ ਪੁਲ ਵੀ ਲੱਗ ਰਿਹਾ ਜਿਹੜਾ ਕਿ ਵਰਸੀ ਤੋਂ ਪਹਿਲਾਂ ਗੁਰੂ ਮਹਾਰਾਜ ਕਿਰਪਾ ਕਰਨਗੇ ਮੈਂ ਕੁਝ ਨਹੀਂ ਹੁੰਦਾ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਉਹਨਾਂ ਦੇ ਅਸ਼ੀਰਵਾਦ ਦੇ ਨਾਲ ਇਹ ਸਾਰੇ ਕੰਮ ਚੱਲ ਰਹੇ ਨੇ ਉਹ ਵੀ ਵਰਸੀ ਤੋਂ ਪਹਿਲਾਂ ਸਾਨੂੰ ਪੂਰੀ ਪੂਰੀ ਉਮੀਦ ਆ ਕਿ ਜਿਹੜਾ ਪੋੜਾ ਉਹਦਾ ਕੰਮ ਸ਼ੁਰੂ ਹੋ ਜਾਏਗਾ ਵੱਡੀਆਂ ਸੜਕਾਂ ਦੇ ਨਾਲ-ਨਾਲ ਸਾਡੇ ਇਲਾਕੇ ਦੇ ਵਿੱਚ ਹੋਰ ਵੀ ਜਿਹੜੀਆਂ ਲਿੰਕ ਸੜਕਾਂ ਸੀ ਕਿਉਂਕਿ ਮੈਂ ਜਿੰਮੇਤ ਨੂੰ ਦੱਸਿਆ ਕਿ ਮੈਨੂੰ ਵਿਰਾਸਤ ਦੇ ਵਿੱਚ ਇੱਕ ਵੀ ਸੜਕ ਨਹੀਂ ਮਿਲੀ ਤਾਂ ਹੌਲੀ-ਹੌਲੀ ਜਿਹੜੀਆਂ ਸੜਕਾਂ ਜਿੱਦਾਂ ਜਿੱਦਾਂ ਮੇਰੇ ਕੋਲ ਫੰਡ ਆ ਰਹੇ ਆ ਅਸੀਂ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਆ ਕਿ ਉਹਨਾਂ ਕੋਲ ਅਸੀਂ ਜਿਹੜੀ ਵੀ ਫਾਈਲ ਲੈ ਕੇ ਜਾਂਦੇ ਆ ਉਹਨਾਂ ਨੇ ਕਦੇ ਵੀ ਸਾਨੂੰ ਇਨਕਾਰ ਨਹੀਂ ਕੀਤਾ ਉਹਨਾਂ ਨੇ ਹਮੇਸ਼ਾ ਸਾਡੇ ਹਲਕੇ ਨੂੰ ਦਿਲ ਖੋਲ ਕੇ ਪੈਸਾ ਦਿੱਤਾ ਮੈਂ ਉਹਨਾਂ ਦਾ तहे ਦਿਲੋਂ ਧੰਨਵਾਦ ਕਰਦਾ ਜਿੰਨੀਆਂ ਸੜਕਾਂ ਅਸੀਂ ਆ ਪਿਛਲੇ 3 ਸਾਲਾਂ ਚ ਬਣਾਈਆਂ ਮੈਨੂੰ ਨਹੀਂ ਲੱਗਦਾ ਕਿ 10 ਸਾਲਾਂ ਦੇ ਵਿੱਚ ਵੀ ਬਣੀਆਂ ਹੋਣ ਅੱਜ ਮੈਂ ਜਿਹੜੀਆਂ ਨਵੀਆਂ ਸੜਕਾਂ ਜਿਹਦਾ ਮੈਂ ਐਲਾਨ ਕਰਨ ਲੱਗਿਆ ਸਾਡੇ ਮਲੌਦ ਇਲਾਕੇ ਦੀਆਂ ਜਿਹੜੀਆਂ ਸੜਕਾਂ ਜਿਹੜੀਆਂ ਇਹ ਬਾਰਸ਼ਾਂ ਤੋਂ ਤੁਰੰਤ ਬਾਅਦ ਜਿਨ੍ਹਾਂ ਦਾ ਟੈਂਡਰ ਲੱਗ ਜਾਣਾ ਉਹ ਬੜੀਆਂ ਸਾਡੀਆਂ ਇੰਪੋਰਟੈਂਟ ਸੜਕਾਂ ਨੇ ਉਹ ਮੈਂ ਤੁਹਾਨੂੰ ਸਾਰਿਆਂ ਨੂੰ ਦੱਸਣ ਲੱਗਿਆ ਇਹ ਸਾਡੀਆਂ ਤਕਰੀਬਨ 16 ਸੜਕਾਂ ਨੇ ਜਿਨ੍ਹਾਂ ਦੇ ਵਿੱਚੋਂ ਸਿਆੜ ਤੋਂ ਪੰधेरਖੇੜੀ ਬਹੁਤ ਇੰਪੋਰਟੈਂਟ ਸੜਕਾ ਦੂਜੀ ਹੈਗੀ ਆ ਕੁੱਪ ਮਲੋਦ ਰੋਡ ਟੂ ਵਿਦੇਸ਼ਾਂ ਅਪ ਟੂ ਐਮਸੀ ਲਿਮਟ ਅਗਲੀ ਹੈਗੀ ਆ ਮਲੋਦ ਤੋਂ ਸੇਖਾ ਅਗਲੀ ਹੈਗੀ ਆ ਮਲੋਦ ਤੋਂ ਬੁਰਕੜਾ ਅਗਲੀ ਸੜਕ ਬਹੁਤ ਇੰਪੋਰਟੈਂਟ ਸੜਕਾ ਜਿਹੜੀ ਕਿ ਬਹੁਤ ਜ਼ਿਆਦਾ ਖਰਾਬ ਆ ਕਾਂਗਰਸ ਦੇ ਰਾਜ ਦੇ ਵਿੱਚ ਇਹ ਸੜਕ ਕਟੋਂ ਦੇ ਪੀ ਗਈ ਸੀ ਮਲੋਦ ਤੋਂ ਲਸੋਈ ਨੂੰ ਜਾਣ ਵਾਲੀ ਸੜਕ ਸਾਡਾ ਧਾਰਮਿਕ ਸਥਾਨਾ ਲੋਈ ਇਸ ਲਸੋਈ ਦੇ ਵਿੱਚ ਵੀ ਇਹ ਜਿਹੜੀ 7.5 8 ਕਿਲੋਮੀਟਰ ਦੀ ਸੜਕ ਬਹੁਤ ਟੁੱਟੀ ਹੋਈ ਆ ਔਰ ਇਹ ਸੜਕ ਵੀ ਜਿਹੜੀ ਆ ਬਹੁਤ ਜਲਦੀ ਤੁਸੀਂ ਦੇਖੋਗੇ ਕਿ ਬਣ ਕੇ ਤਿਆਰ ਹੋਏਗੀ ਇਸ ਤੋਂ ਇਲਾਵਾ ਬੇਰਕਲਾ ਤੋਂ ਰੱਪੋ ਨੀਚੀ ਲਸਾੜੇ ਤੋਂ ਲਸੋਈ ਅਪ ਟੂ ਐਮਸੀ ਲਿਮਟ ਅੱਗੇ ਆ ਗਈ ਆ ਸਿੱਧ ਸਰ ਕਾਲਜ ਟੂ ਮਲੇਰ ਕੋਟਲਾ ਰੋਡ ਅੱਗੇ ਹੈਗੀ ਆ ਲਹਿਰ ਟੂ ਕਰਤਾਰਪੁਰ ਅੱਗੇ ਜਿਹੜੀ ਸੜਕਾ ਕੁਲੀ ਕਲਾਂ ਤੋਂ 베ਰ ਕਲਾਂ ਅੱਗੇ ਸਾਡੀ ਸੜਕ ਹੈਗੀ ਆ ਸਿੱਧ ਸਰ ਤੋਂ ਜੰਡਾਲੀ ਅਗਲੀ ਸੜਕਾ ਸਾਡੀ ਧੌਲ ਖੁਰ ਤੋਂ ਗੋਸਲ ਉਸ ਤੋਂ ਇਲਾਵਾ ਅਗਲੀ ਸੜਕ ਹੈਗੀ ਆ ਜੀ ਮਲੋਦ ਭਾਡੇਵਾਲ ਰੋਡ ਤੋਂ ਨਜਾਮਪੁਰ ਸਾਡੇ ਪੱਤਰਕਾਰ ਵੀਰ ਬੈਠੇ ਆ ਮੈਨੂੰ ਲੱਗਦਾ ਇਹਨਾਂ ਨੂੰ ਇਸ ਗੱਲ ਦੀ ਬੜੀ ਖੁਸ਼ੀ ਹੋਏਗੀ ਤੇ ਅਗਲੀ ਸਾਡੀ ਸੜਕ ਹੈਗੀ ਆ ਸੋਈਆਂ ਤੋਂ ਅ ਐਮਸੀ ਲਿਮਟ ਤੱਕ ਅਗਲੀ ਸੜਕ ਸਾਡੀ ਹੈਗੀ ਆ ਰੋਡੀਆਂ ਅ ਦੋਦ ਤੋਂ ਨਾਰੋ ਮਾਜਰਾ ਅਗਲੀ ਸੜਕ ਸਾਡੀ ਹੈਗੀ ਆ ਸਿਆੜ ਸਮਾਜ ਤੋਂ ਮਿਸਿੰਗ ਜਿਹੜਾ ਪੋਰਸ਼ਨ ਨਾ ਕਿਲਾ ਹੰਸ ਤੱਕ ਇਹ ਵਾਲੀ ਸੜਕ ਜਿਹੜੀ ਬਹੁਤ ਇੰਪੋਰਟੈਂਟ ਜਿਹੜੀਆਂ ਸੜਕਾਂ ਨੇ ਇਹ ਬੜੀ ਜਲਦੀ ਜਾਨੀ ਕਿ ਟੈਂਡਰ ਸਮਝ ਲਓ ਵੀ ਅ ਟੈਂਡਰ ਇਹਦਾ ਫਲੋਟ ਹੋ ਗਿਆ ਪਾਸ ਹੋ ਗਈਆਂ ਨੇ ਤੇ ਇਸ ਤੋਂ ਬਾਅਦ ਇਹ ਜਦੋਂ ਬਰਸਾਤਾ ਸਾਡੀਆਂ ਖਤਮ ਹੁੰਦੀਆਂ ਨੇ ਇਸ ਤੋਂ ਬਾਅਦ ਇਹ ਸੜਕਾਂ ਸਾਡੀਆਂ ਬਣਨੀਆਂ ਸ਼ੁਰੂ ਹੋ ਜਾਣਗੀਆਂ ਇਸ ਤੋਂ ਇਲਾਵਾ ਇਹ ਸਾਡਾ ਜਿਹੜਾ ਇੱਕ ਹੋਰ ਜਿਹੜਾ ਸਾਡਾ ਪ੍ਰੋਜੈਕਟ ਆ ਇਹ ਜਦੋਂ ਟੈਂਡਰ ਫਲੋਟ ਹੋ ਜਾਊਗਾ ਉਸ ਟੈਂਡਰ ਤੋਂ ਬਾਅਦ ਜਿਹੜਾ ਅਗਲਾ ਟੈਂਡਰ ਲੱਗਣਾ ਉਹ ਵੀ ਜਿਹੜੀਆਂ ਸੜਕਾਂ ਨੇ ਉਹ ਵੀ ਮੈਂ ਤੁਹਾਨੂੰ ਸਾਡੇ ਮਲੌਦ ਹਲਕੇ ਦੀਆਂ ਬਲਾਕ ਦੀਆਂ ਅਸੀਂ ਮੈਂ ਤੁਹਾਨੂੰ ਦੱਸਣ ਲੱਗਿਆ ਜਿਹੜੀਆਂ ਕਿ ਦਸੰਬਰ ਦੇ ਵਿੱਚੋਂ ਤੋਂ ਬਾਅਦ ਇਹ ਬਣਨੀਆਂ ਸ਼ੁਰੂ ਹੋਣਗੀਆਂ ਇਹ ਸੜਕਾਂ ਹੈਗੀਆਂ ਨੇ ਸਿਆੜ ਤੋਂ ਭਿੱਖੀ जीरख ਤੋਂ ਧੌਲਖੁਰਦ ਸਿਆੜ ਤੋਂ ਜੀਰਖ ਟੂ ਲਹਿਲ ਕਿਲਾ ਹੰਸ ਤੋਂ ਜੀਰਖ ਵਾਇਆ ਗੁਰਦੁਆਰਾ ਸਾਹਿਬ ਲਹਿਲ ਫਿਰਨੀ ਤੋਂ ਰਾਣਾ ਮਲੋਦ ਰੋਡ ਬੇਰਕਣਾ ਤੋਂ ਗੋਸਲ ਧੌਲਕਲਾ ਫਿਰਨੀ ਤੋਂ ਧੌਲਕਲਾ ਗੋਸਲ ਕਿਲਾ ਹੰਸ ਤੋਂ ਬਟਾਰੀ ਗੋਸਲ ਤੋਂ ਧੌਲਕਲਾ ਅਪ ਟੂ ਗੋਸਲ ਪਿੰਡ ਤੱਕ ਅਗਲਾ ਹੈਗਾ ਜੀ ਪੰधेर ਖੇੜੀ ਤੋਂ ਰਾਮਗੜ੍ਹ ਸਰਦਾਰਾਂ ਪੰधेर ਖੇੜੀ ਤੋਂ ਰਾਮਗੜ੍ਹ ਸਰਦਾਰਾਂ ਰਾਮਗੜ੍ਹ ਸਰਦਾਰਾਂ ਦਾ ਵਿੱਚ ਵੀ ਕਾਫੀ ਰੋਡ ਦਾ ਇਸ਼ੂ ਸੀਗਾ ਤੇ ਅਗਲੀ ਹੈਗੀ ਆ ਝੰਮੜ ਤੋਂ ਸਿਆੜ ਝੰਮੜ ਬ੍ਰਿਜ ਤੋਂ ਪਹੀੜ ਮਲੌਦ ਰਾਮਗੜ੍ਹ ਸਰਦਾਰਾਂ ਲਿੰਕ ਰੋਡ ਤੋਂ ਬਾਜੀਗਰ ਬਸਤੀ ਅਪ ਟੂ ਮਲੌਦ ਕੋਪ ਰੋਡ ਫਿਰਨੀ ਵਿਲੇਜ ਝੰਮਟ ਰੋਸ਼ਿਆਣਾ ਤੋਂ ਬਾਬਾ ਸਿੱਧ ਪੰधेਰ ਜੋ ਕੀ ਮਾ ਜਿਹੜਾ ਮਾਜਰਾ ਤੋਂ ਰਾਮਗੜ੍ਹ ਸਰਦਾਰਾਂ ਕੁਲਾੜ ਸਿਆੜ ਰੋਡ ਟੂ ਡੇਰਾ ਨਾਨਕ ਸ਼ਮਸ਼ਾਨ ਘਾਟ ਗੁਰਦੁਆਰਾ ਸਾਹਿਬ ਦੇ ਸਹਾਰਨ ਮਾਜਰਾ ਤੋਂ ਕੁਲਾੜ ਰੋਡ ਅਗਲੀ ਹੈਗੀ ਆ ਜੀ ਕੁਲਾੜ ਟੂ ਮੋਮਨਾਬਾਦ ਧੌਲਕਲਾ ਟੂ ਰੋਸ਼ਿਆਣਾ ਸਿਉੜਾ ਟੂ ਬਾਬਰਪੁਰ ਰੱਪੋ ਉੱਚੀ ਰੋਡ ਸਿੱਧ ਸਰ ਕਾਲਜ ਤੋਂ ਖੰਨਾ ਮਲੇਰਕੋਟਲਾ ਰੋਡ ਸਿੱਧਸਰ ਮਾਹਪੁਰ ਰੋਡ ਟੂ ਸਿਰਥਲਾ ਵਾਇਆ ਝੁਲਮਗੜ ਸਿਰਥਲਾ ਤੋਂ ਲਸੋਈ ਤਮੋਟ ਕਲਾ ਤੋਂ ਕਰਤਾਰਪੁਰ ਲਹਿਣ ਚਾਪੜੇ ਤੋਂ ਸਿਉੜਾ ਬਾਬਰਪੁਰ ਰੱਬੋਂ ਉੱਚੀ ਰੋਡ ਤੋਂ ਸ਼ਮਸ਼ਾਨ ਘਾੜ ਤੱਕ ਪੂਲੀ ਕਲਾ ਤੋਂ ਚਾਪੜਾ ਮਲੋਦ ਭਾਡੇਵਾਲ ਰੋਡ ਤੋਂ ਨizampur ਸਿਉੜਾ ਤੋਂ ਸਿਉੜਾ ਸਕੂਲ ਤੋਂ ਤਮੋਟਕਲਾ ਰੱਬੋ ਨੀਚੀ ਰੋਡ ਤੋਂ ਰਸੋਈ ਵਿਧ ਫਿਰਨੀ ਰੱਬੋ ਨੀਚੀ ਅਪ ਟੂ ਐਮਸੀ ਲਿਮਟ ਮਲਾਦ ਲਹਿਰ ਟੂ ਕਰਤਾਰਪੁਰ ਲਸਾੜਾ ਤੋਂ ਰਸੋਈ ਅਪ ਟੂ ਮਲਾਦ ਐਮਸੀ ਲਿਮਟ ਬੇਰ ਖੁਰਦ ਤੋਂ ਸਿਉੜਾ ਕੁਲੀ ਖੁਰਦ ਤੋਂ ਬੇਰ ਕਲਾ ਉਲੀ ਖੁਰਦ ਤੋਂ ਬੇਰਕਲਾ ਮਿਸਿੰਗ ਲਿੰਕ ਫਿਰਨੀ ਬੇਰਕਲਾ ਐਂਡ ਬੇਰਕਲਾ ਫਿਰਨੀ ਟੂ ਮੰਦਿਰ ਤੇ ਗੁਰਦੁਆਰਾ ਬਾਬਾ ਗੁਲਾਬ ਸਿੰਘ ਜੀ ਤੇ ਸ਼ਹੀਦ ਬਾਬਾ ਅਮਰਦਾਸ ਜੀ ਸਿਉੜਾ ਤੋਂ ਮਲੋਦ ਭਾਡੇਵਾਲ ਬ੍ਰਿਜ ਰੋਡ ਨਸਾੜਾ ਲਖੋਵਾਲ ਟੂ ਸ਼ਮਸ਼ਾਨ ਘਾਟ ਮਿਸਿੰਗ ਫਿਰਨੀ ਟੂ ਨਸਾੜਾ ਲਖੋਵਾਲ ਕੁੱਪ ਮਲੋਦ ਰੋਡ ਟੂ ਬਦੇਸ਼ਾਂ ਮਲੌਰ ਤੋਂ ਸੇਖਾ ਮਲੌਰ ਤੋਂ ਲਸੋਈ ਮਲੌਰ ਲਸੋਈ ਰੋਡ ਟੂ ਕਿਸ਼ਨਪੁਰਾ ਇਹ ਸੜਕਾਂ ਸਾਡੀਆਂ ਜਿਹੜੀਆਂ ਨੇ ਅ ਜਨਵਰੀ ਤੋਂ ਸ਼ੁਰੂ ਹੋ ਜਾਣੀਆਂ ਨੇ ਬਹੁਤ ਇੰਪੋਰਟੈਂਟ ਸਾਡੀਆਂ ਸੜਕਾਂ ਨੇ ਤੇ ਇਸ ਤੋਂ ਇਲਾਵਾ ਜਿਹੜੀਆਂ ਸਾਡੀਆਂ ਕੁਝ ਹੋਰ ਸੜਕਾਂ ਨੇ ਜਿਹੜੀਆਂ ਕਿ ਅਸੀਂ ਇਹਦੇ ਨਾਲ ਹੀ ਪਾਸ ਕਰਾਈਆਂ ਨੇ ਇਹਨਾਂ ਦਾ ਵੀ ਟੈਂਡਰ